ਪੁਆਇੰਟ ਕੱਟ ਲੈਂਦੇ ਨੇ ਫੈਟ।
ਅੱਛਾ, ਪੰਜਾਬ 'ਚ ਰੌਲਾ ਤਾਂ ਇਹ ਪੈਂਦਾ ਵੀ ਦੁੱਧ ਦੀ ਬਹੁਤ ਕਮੀ ਹੈ, ਬਹੁਤ ਘਾਟ ਹੈ ਦੁੱਧ ਦੀ। ਦੇਸ਼ ਪੱਧਰ ਤੇ ਵੀ ਆਇਆ ਵੀ ਦੁੱਧ ਦੀ ਬਹੁਤ ਘਾਟ ਹੈ, ਫਿਰ ਵੇਰਕਾ ਦੁੱਧ ਚੱਕਦੀ ਕਿਉਂ ਨਹੀਂ?
ਵੇਰਕਾ ਵਾਲਿਆਂ ਦਾ ਤਾਂ ਸਾਨੂੰ 12 ਸਾਲ ਹੋ ਗਏ ਪਿੱਛੇ ਫਿਰਦਿਆਂ ਨੂੰ, ਇਹ ਤਾਂ ਹੱਥ ਖੜੇ ਹੀ ਕਰਦੇ ਨੇ ਵੀ ਸਾਡੇ ਕੋਲ ਦੁੱਧ ਪੂਰਾ ਹੈ, ਸਾਡੇ ਕੋਲ ਦੁੱਧ ਪੂਰਾ ਹੈ। ਇਹਨਾਂ ਨੇ ਜਿਹੜੇ ਫਾਰਮਰ ਦੇਖੋ ਜੀ ਜੋੜੇ ਹੋਏ ਨੇ, ਪੁਰਾਣੇ ਚੱਲਦੇ ਪਏ ਨੇ ਜਾਂ ਸਾਡੇ ਵਰਗੇ, ਜਦੋਂ ਇਹਨਾਂ ਕੋਲ ਦੁੱਧ ਘਟਦਾ ਉਦੋਂ ਇਹ ਨਵੇਂ ਜੋੜ ਲੈਂਦੇ ਨੇ, ਤਾਂ ਨਵਾਂ ਕੋਡ ਦਿੰਦੇ ਨਹੀਂ ਮੁੜ ਕੇ, ਨਾ ਇਹ ਨਵਾਂ ਚਲਾਉਂਦੇ ਜੀ। ਅੱਜ ਤੱਕ ਕਦੀ ਕਿਸੇ ਨੇ ਇਸ ਮੁੱਦੇ ਤੇ ਆਵਾਜ਼ ਉਠਾਈ?
ਨਹੀਂ।
ਕਿਉਂਕਿ ਇਹ ਬੋਲਣ ਨਹੀਂ ਦਿੰਦੇ। ਜੇ ਬੋਲੂਗਾ ਤਾਂ ਕਹੂਗਾ ਤੇਰਾ ਕੋਡ ਬੰਦ ਹੋ ਜਾਣਾ। ਅਗਲੇ ਨੂੰ ਪਤਾ ਯਾਰ ਮੈਂ ਬੋਲ ਕੇ ਕੀ ਲੈਣਾ, ਸਵੇਰੇ ਦੁੱਧ ਵਿਕਣਾ ਹੀ ਨਹੀਂ। ਫਿਰ ਜੀਐਮ ਸਾਹਿਬ ਦਾ, ਡਿਪਟੀ ਜੀਐਮ ਸਾਹਿਬ ਦਾ ਇੱਕ ਦਿਨ ਫੋਨ ਤੇ ਗੱਲ ਹੁੰਦੀ ਹੈ, ਮਿਲਦੇ ਤਾਂ ਹੈ ਨਹੀਂ ਆਪ। ਫੋਨ ਤੇ ਗੱਲ ਹੋਈ, ਕਹਿੰਦੇ ਤੇਰੀ ਇੱਕ ਵੀਡੀਓ ਦੇਖੀ ਸੀ ਜਿੱਥੇ ਤੂੰ ਵੇਰਕਾ ਦੇ ਫੈਂਟ ਬਾਰੇ ਬੋਲਿਆ ਸੀ ਤੇ ਆ ਵੇਰਕਾ ਦੀ ਬਰਫੀ ਬਾਰੇ ਬੋਲਿਆ ਸੀ। ਮੈਂ ਕਿਹਾ ਜੀ ਫਿਰ ਜੇ ਇਹ ਗੱਲ ਆ ਵੀਡੀਓ ਵਾਲੀ, ਫਿਰ ਕੋਡ ਚਾਲੂ ਨਾ ਕਰਿਓ। ਮੈਂ ਕਿਹਾ ਜੀ ਸੱਚ ਬੋਲਣ ਤੋਂ ਰੋਕੋਗੇ ਤਾਂ ਬਾਈ ਧੱਕਾ ਨਹੀਂ ਅਸੀਂ ਮਨਜ਼ੂਰ ਕਰਾਂਗੇ।
ਤੁਹਾਡੇ ਕਹਿਣ ਦਾ ਮਤਲਬ ਵੀ ਵੇਰਕਾ ਨੂੰ ਫੇਲ ਕਰਨ 'ਚ ਅਫਸਰਾਂ ਦੇ ਹੱਥ ਹੈ?
ਬਿਲਕੁਲ ਜੀ, ਵੇਰਕਾ ਨੂੰ ਫੇਲ ਕਰਨ ਦੇ ਵਿੱਚ ਸਰਕਾਰ ਨੂੰ ਇਹ ਦੋਸ਼ੀ ਬਣਾਉਂਦੇ ਨੇ, ਸਾਰਾ ਇਹਨਾਂ ਦਾ ਕਰਪਟ ਸਟਾਫ ਹੈ। ਹੁਣ ਮੇਰੇ ਫਾਰਮ ਦਾ 40 ਦਿਨ ਦੁੱਧ ਕੋਡ ਦੇ ਵਿੱਚ ਨਹੀਂ ਪਿਆ ਤਾਂ ਮੇਰਾ ਕੋਡ ਬੰਦ ਹੋ ਗਿਆ। ਜਦੋਂ ਸਾਡੀ ਪੇਮੈਂਟ 40 ਦਿਨ ਨਹੀਂ ਆਉਂਦੀ, ਉਦੋਂ ਅਸੀਂ ਤਾਂ ਨਹੀਂ ਫਾਰਮ ਕੋਡ ਬੰਦ ਕਰਦੇ ਵੀ ਅਸੀਂ ਤੁਹਾਨੂੰ ਦੁੱਧ ਨਹੀਂ ਪਾਉਣਾ, ਪੈਸੇ ਨਹੀਂ ਦਿੱਤੇ। ਧੱਕੇਸ਼ਾਹੀ ਕਰਦੇ ਨੇ, ਦੇ ਕੇ ਮੂੰਗ ਦਾਲ ਦੀ ਬਰਫੀ, ਪੈਸੇ ਕੱਟੇ ਕਾਜੂ ਕਤਰੀ ਦੇ। ਇਹ ਧੱਕਾ ਚੱਲਦਾ ਜੀ ਪੂਰਾ ਦੀਵਾਲੀ ਵਾਲੇ ਦਿਨ ਦਾ। ਕਹਿੰਦਾ ਭਾਜੀ ਸਾਡੇ ਕੋਲ ਤਾਂ 25 ਡੱਬੇ ਵੀ ਬਰਫੀ ਦੇ ਆ ਜਾਣ ਨਾ, ਸਾਨੂੰ ਹਾਂ ਕਹਿਣੀ ਪੈਂਦੀ ਹੈ। ਸਾਡੇ ਕੋਲ ਤਾਂ 50 ਗੱਟੇ ਫੀਡ ਦੇ ਵੀ ਆ ਜਾਣ, ਸਾਨੂੰ ਹਾਂ ਕਹਿਣੀ ਪੈਂਦੀ ਹੈ। ਵੇਖੋ ਯਾਰ, ਤੁਹਾਡੀ ਫੀਡ ਅਗਰ ਫਾਰਮਰ ਵਰਤਣਾ ਹੀ ਨਹੀਂ ਚਾਹੁੰਦਾ, ਤੁਸੀਂ ਧੱਕੇ ਨਾਲ ਕਿਉਂ ਮੜ੍ਹਦੇ ਪਏ ਜੀ? ਅਸੀਂ ਦੁੱਧ ਦਿੱਤਾ, ਪੈਸੇ ਲੈਣੇ ਨੇ, ਕੋਈ ਫ੍ਰੀ ਥੋੜੀ ਪਾਇਆ। ਧੱਕੇ ਨਾਲ ਫਾਰਮਾਂ ਤੇ ਫੀਡ ਸੁੱਟੀ ਜਾਂਦੀ ਹੈ। ਹੁਣ ਦੇਖੋ ਜੀ, ਜਿਹੜੀ ਇੰਡੀਆ ਦੀ ਨੰਬਰ 1 ਕੰਪਨੀ ਹੈ ਕਾਰਗਿਲ, ਅੱਜ ਦੀ ਫੀਡ ਹੈ, ਉਹਦੀ ਫੀਡ ਤਾਂ ਮਿਲਦੀ ਹੁੰਦੀ ਹੈ 1500 ਤੋਂ 1600 ਰੁਪਏ ਪਿਛਲੇ ਰੇਟ ਟਾਈਮ ਦੇ ਵਿੱਚ, ਤੇ ਵੇਰਕਾ ਦੀ ਫੀਡ 1800 1900 ਤੇ ਪਹੁੰਚ ਗਈ। ਨਾਲੇ ਇਹ ਸਰਕਾਰੀ ਅਦਾਰਾ ਹੈ। ਤੇ ਪਾਲਿਸੀ ਬਣਾਓ ਵੀ ਆਹ ਸਾਡੀਆਂ ਟਰਮ ਐਂਡ ਕੰਡੀਸ਼ਨ ਨੇ, ਤੁਸੀਂ ਇੱਥੇ ਪੂਰੇ ਨਹੀਂ ਉਤਰੋਗੇ ਤੁਹਾਡਾ ਕੋਡ ਤਾਂ ਬੰਦ ਹੋਊਗਾ। ਇਹ ਨਹੀਂ ਕਿ ਬਰਫੀ ਵਾਲੇ ਡੱਬੇ ਕਰਕੇ ਬੰਦ ਕਰ ਦਿਓ।
ਲੋਕੋ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪਿਛਲੇ ਦਿਨ ਇੱਕ ਚਰਚਾ ਚੱਲੀ ਕਿ ਵੇਰਕਾ ਫੇਲ ਹੋਣ ਜਾ ਰਿਹਾ ਤੇ ਅਮੁੱਲ ਪੰਜਾਬ ਦੇ ਉੱਤੇ ਕਬਜ਼ਾ ਕਰੇਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਰਾਜੇਵਾਲ ਦੇ ਸੂਬਾ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਵੱਲੋਂ ਵੀ ਇਸ ਚੀਜ਼ ਤੇ ਚਿੰਤਾ ਪ੍ਰਗਟਾਈ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਵੇਰਕਾ ਸਾਡਾ ਆਪਦਾ ਹੈ, ਅਮੁੱਲ ਬੇਗਾਨਾ ਹੈ। ਬੇਸ਼ੱਕ ਉਹ ਵੀ ਕੋਆਪਰੇਟਿਵ ਹੈ, ਪਰ ਉਹ ਕੋਆਪਰੇਟਿਵਾਂ ਦਾ ਕਾਰਪੋਰੇਟ ਹੈ ਤੇ ਸਾਡੇ ਵੇਰਕਾ ਨੂੰ ਨੱਪ ਲਵੇਗਾ। ਵੇਰਕਾ ਦੇ ਫੇਲ ਹੋਣ ਪਿੱਛੇ ਜਿੱਥੇ ਅਫਸਰਾਂ ਦੀ ਕਰਪਸ਼ਨ, ਵੇਰਕਾ ਵੱਲ ਸਰਕਾਰ ਦਾ ਧਿਆਨ ਨਾ ਦੇਣਾ, ਇਹ ਸਭ ਕੁਝ ਹੈ, ਤਾਂ ਉੱਥੇ ਹੋਰ ਕੀ ਕੀ ਕਾਰਨ ਆ, ਉਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਇੱਕ ਡੇਅਰੀ ਫਾਰਮ ਤੋਂ ਵੀਰ ਮੌਜੂਦ ਹੈ। ਉਹਨਾਂ ਕੋਲ ਵੇਰਕਾ ਦਾ ਸੈਂਟਰ ਸੀ, ਉਹਨਾਂ ਦਾ ਸੈਂਟਰ ਕੈਂਸਲ ਕਰ ਦਿੱਤਾ ਗਿਆ। ਉਹ ਕਿਉਂ ਕੀਤਾ ਗਿਆ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰੀਏ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦਰਸ਼ਕਾਂ ਨੂੰ ਇੱਕ ਵਾਰ ਆਪਣਾ ਨਾਮ ਤੇ ਆਪਣਾ ਜਿੱਥੇ ਤੁਹਾਡਾ ਡੇਅਰੀ ਫਾਰਮ ਆ ਜ਼ਰੂਰ ਦੱਸ ਦਿਓ।
ਮੇਰਾ ਨਾਮ ਜੀ Navdeep Singh ਜੀ, ਪਿੰਡ ਸ਼ੇਰਗੜ੍ਹ, ਨੀਅਰ ਖਨੌਰੀ ਬਾਰਡਰ ਜੀ।
ਖਨੌਰੀ ਬਾਰਡਰ। ਬਾਈ, ਸਭ ਤੋਂ ਪਹਿਲਾ ਸਵਾਲ, ਵੇਰਕਾ ਦਾ ਤੁਹਾਡੇ ਕੋਲੇ ਕਦੋਂ ਜਿਹੜਾ ਪਲਾਂਟ ਕਦੋਂ ਤੁਸੀਂ ਲਿਆ ਸੀਗਾ?
ਦੇਖੋ ਜੀ, 2012 ਤੋਂ ਮੇਰਾ ਡੇਅਰੀ ਫਾਰਮਿੰਗ ਚੱਲਦਾ ਹੈ।
ਠੀਕ ਹੈ।
ਤੇ 2012 ਤੋਂ ਲੈ ਕੇ 2015, 16, 17 ਤੱਕ ਮੈਨੂੰ ਵੇਰਕਾ ਦਾ ਫਾਰਮ ਕੋਡ ਨਹੀਂ ਮਿਲਿਆ।
ਮਿਲਿਆ ਹੀ ਨਹੀਂ?
ਮਿਲਿਆ ਹੀ ਨਹੀਂ।
ਤੁਸੀਂ ਅਪਲਾਈ ਕੀਤਾ ਸੀ?
ਜਿੰਨੀ ਵਾਰੀ ਵੀ ਇਹਨਾਂ ਨੂੰ ਫੋਨ ਕਰਕੇ ਕਿਹਾ ਗਿਆ, ਨਹੀਂ ਜੀ ਬੰਦ ਨੇ ਜੀ, ਕੋਡ ਬੰਦ ਨੇ। ਦੇਖੋ ਜੀ, ਅਸੀਂ 6-7 ਸਾਲ ਅਸੀਂ ਪ੍ਰਾਈਵੇਟ ਕੰਪਨੀਆਂ ਨੂੰ ਦੁੱਧ ਪਾਇਆ ਤੇ ਅਸੀਂ ਇਸ ਹਿਸਾਬ ਨਾਲ ਆਪਣੇ ਫਾਰਮ ਨੂੰ ਮੈਨੇਜ ਕੀਤਾ ਹੈ ਕਿ ਅਸੀਂ ਮਾਰਕੀਟ ਦੇ ਵਿੱਚ 32-33 ਰੁਪਏ ਰੇਟ ਨੂੰ ਦੁੱਧ ਪਾ ਕੇ ਵੀ ਅਸੀਂ ਖੁਸ਼ ਸੀਗੇ।
ਅੱਛਾ ਜੀ।
ਠੀਕ ਹੈ ਜੀ। ਲੋਕਡਾਊਨ ਜਦੋਂ ਲੱਗਦਾ ਪਿੱਛੇ, ਉਸ ਤੋਂ ਪਹਿਲਾਂ।